ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਨਾ ਵਾਲ ਬਹੁਤ ਛੋਟੇ ਆ, ਕਿਉਂਕਿ ਬੱਚੀਆਂ ਨਾ ਬਹੁਤ ਮੈਂ ਦੇਖੀਆਂ ਇਹ ਕਹਿ ਦਿੰਦੀਆਂ ਕਿ ਸਾਨੂੰ ਲੰਬੇ ਵਾਲਾਂ ਦਾ ਸ਼ੌਂਕ ਬਹੁਤ ਆ ਤੇ ਸਾਡੇ ਵਾਲ ਨਹੀਂ ਵੱਧਦੇ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਘਰੇ ਕਿ ਆਪਣੀ ਗੁੜੀਆ ਦੇ ਵਾਲ ਕਿੰਨੇ ਲੰਬੇ ਆ, ਤੇ ਫਿਰ ਆਪਾਂ ਤੁਹਾਨੂੰ ਦੱਸਦੇ ਆ ਕਿ ਆਪਾਂ ਕਿਹੜੀ ਚੀਜ਼ ਯੂਜ਼ ਕਰਦੇ ਆ। ਤੇ ਤੁਸੀਂ ਅੱਜ ਤਾਂ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੀ ਚੀਜ਼ ਯੂਜ਼ ਕਰਦੇ ਆ। ਤੇ ਆਜੋ, ਆਹ ਦੇਖੋ ਜੀ, ਆਹ ਦੇਖੋ, ਦੇਖੋ ਕਿੰਨੇ ਸ਼ਾਈਨ ਕਰਦੇ ਆ ਵਾਲ ਤੇ ਕਿੰਨੀ ਵਧੀਆ ਲੰਬੇ। ਲੈਂਥ ਇਹਨਾਂ ਦੀ ਕਿੰਨੀ ਹੋਊਗੀ, ਆਪਾਂ ਵੈਸੇ ਕਦੇ ਅਸੀਂ ਮਿਣੀ ਤਾਂ ਨਹੀਂ, ਤੇ ਪਰ ਬਹੁਤ ਇਹ ਹੈਗਾ ਕਿ ਲੱਗਦਾ ਕਿ ਮੀਟਰ ਤੋਂ ਤਾਂ ਜ਼ਿਆਦਾ ਹੋਊਗੀ। 1 ਮੀਟਰ ਆਪਾਂ ਉਹੀ ਹਿਸਾਬ ਜਿਹਾ ਲਾ ਦਿੰਦੇ ਪਿੰਡਾਂ ਵਾਲੇ ਵੀ 1 ਮੀਟਰ ਤੋਂ ਤਾਂ ਜ਼ਿਆਦਾ ਹੀ ਹੋਊਗੀ, ਕਾਫੀ ਜ਼ਿਆਦਾ ਲੈਂਥ ਆ। ਤੇ ਆਹ ਦੇਖੋ ਜੀ, ਪੂਰੇ ਸ਼ਾਈਨਿੰਗ ਮਾਰਦੇ ਆ ਵਾਲ। ਇਹਦੇ ਗੁੱਤ ਕਰੀ ਹੋਈ ਸੀਗੀ, ਉਹ ਤਾਂ ਕਰਕੇ ਇਦਾਂ ਹੋਏ ਵੇ ਆ। ਤੇ ਇਦਾਂ ਹੋ ਜਾਂਦੇ ਆ ਜਦੋਂ ਸਿਰ ਧੋਇਆ ਹੋਵੇ ਨਾ, ਕਿ ਜਿਵੇਂ ਵਾਲ ਸਟ੍ਰੇਟ ਕਰਵਾਏ ਹੁੰਦੇ ਆ। ਤੇ ਆਹ ਤਾਂ ਹੁਣ ਗੁੱਤ ਕੀਤੀ ਸੀਗੀ ਇਹਦੇ ਤੇ ਉਹ ਖੋਲੀ ਆ, ਤੇ ਮੈਂ ਕਿਹਾ ਚਲੋ ਦਿਖਾਉਣੇ ਆ। ਚਲੋ ਠੀਕ ਹੈ। ਤੇ ਆਪਾਂ ਜਿਹੜਾ ਤੇਲ ਬਣਾਇਆ ਏ, ਆਪਾਂ ਤੇਲ ਬਣਾਇਆ ਮੇਥੀ ਦਾਣਾ ਤੇ ਕਲੌਂਜੀ ਤੇ ਹੋਰ ਵੀ ਇੱਕ ਦੋ ਚੀਜ਼ਾਂ ਆਪਾਂ ਵਿੱਚ ਪਾਈਆਂ ਹੋਈਆਂ। ਤੇ ਉਹ ਜੇ ਤੁਹਾਨੂੰ ਵੀਡੀਓ ਚਾਹੀਦੀ ਆ ਕਿ ਆਪਾਂ ਤੁਹਾਨੂੰ ਬਣਾ ਕੇ ਦੱਸੀਏ ਤਾਂ ਤੁਸੀਂ ਕਮੈਂਟ ਕਰਿਓ ਤੇ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਫਿਰ ਤੁਹਾਨੂੰ ਦੱਸ ਦਾਂਗੇ। ਤੇ ਹੁਣ ਤਾਂ ਆਪਾਂ ਵੈਸੇ ਹੀ, ਤੇ ਤੁਸੀਂ ਜੇ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਸਰ੍ਹੋਂ ਦਾ ਤੇਲ ਇੱਕ ਗਲਾਸ ਲੈ ਲਿਓ ਤੇ ਵਿੱਚ ਉਹਦੇ ਮੇਥੀ ਜਿਹੜੀ ਹੁੰਦੀ, ਮੇਥੇ ਜਿਹਨੂੰ ਆਪਾਂ ਕਹਿੰਦੇ ਆ, ਉਹ ਪਾ ਲਿਓ। ਬਸ 2-2.5 ਚਮਚੇ ਮੇਥੇ ਦੇ ਪਾ ਲਿਓ ਤੇ 2 ਚਮਚੇ ਕਲੌਂਜੀ ਪਾ ਲਿਓ, 2 ਚਮਚੇ ਕਲੌਂਜੀ ਪਾ ਲਿਓ ਤੇ ਨਿੰਮ ਦੇ ਪੱਤੇ ਪਾ ਲਿਓ, ਜਿਹੜੀ ਕੌੜੀ ਵਾਲੀ ਨਿੰਮ ਹੁੰਦੀ ਹੈ, ਨੀਮ ਬੋਲਦੇ ਆ ਜਿਹਨੂੰ ਆਪਾਂ, ਉਹਦੇ 5-7 ਪੱਤੇ ਪਾ ਲਿਓ। ਕੁਛ ਜਿਹੜਾ ਕੜ੍ਹੀ ਪੱਤਾ ਹੁੰਦਾ ਏ, ਤੇ ਕੜ੍ਹੀ ਪੱਤੇ ਦੇ ਉਹਦੇ ਵੀ 10-12 ਪੱਤੇ ਪਾ ਲਿਓ। ਤੇ ਉਹਨੂੰ ਤੁਸੀਂ ਥੋੜ੍ਹਾ ਇੱਕ ਪਿਆਜ਼ ਕੱਟ ਕੇ ਛੋਟਾ ਜਿਹਾ ਐਡਾ ਕੁ ਉਹਦੇ ਵਿੱਚ ਪਾ ਲਿਓ ਤੇ ਉਹਨੂੰ ਤੁਸੀਂ ਉਬਾਲ ਲਿਓ।
ਗੈਸ ਦੇ ਉੱਪਰ ਰੱਖ ਕੇ ਨਾ ਗਰਮ ਕਰਨਾ, ਉਹਨੂੰ ਉਬਾਲਣਾ ਹੈ ਤੇ ਉਬਾਲਣਾ ਉਹਨੂੰ ਜਮਾ ਸਿਮ ਤੇ, ਤੇ ਆਪਾਂ 10-12 ਮਿੰਟ ਤੱਕ ਉਹਨੂੰ ਸਿਮ ਗੈਸ ਦੇ ਉੱਪਰ ਹਿਲਾਉਂਦੇ ਰਹਿਣਾ ਤੇ ਉਹਨੂੰ ਗੈਸ ਦੇ ਉੱਪਰ ਹੀ ਰੱਖਣਾ ਹੈ। ਜਮਾ ਸਲੋ ਕਰ ਦੇਣਾ ਗੈਸ। ਤੇ ਜੇ ਤੁਸੀਂ ਬਣਾ ਸਕਦੇ ਹੋ ਤਾਂ ਤੁਸੀਂ ਬਣਾ ਲਿਓ, ਆਪਾਂ ਤੁਹਾਨੂੰ ਦੱਸਤਾ, ਤੁਸੀਂ ਵੀਡੀਓ ਦੇਖ ਲਿਓ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਆਪਾਂ ਤੁਹਾਨੂੰ ਬਣਾ ਕੇ ਦੱਸੀਏ ਤੇ ਫਿਰ ਤੁਸੀਂ ਆਪਾਂ ਨੂੰ ਕਮੈਂਟ ਕਰ ਦਿਓ ਕਿ ਆਪਾਂ ਤੁਹਾਨੂੰ ਬਣਾ ਕੇ ਵੀ ਦੱਸ ਦਾਂਗੇ, ਕਿਉਂਕਿ ਮੇਰੇ ਕੋਲੇ ਪਿਆ ਹੈ, ਮੈਂ ਇਸ ਕਰਕੇ ਨਹੀਂ ਬਣਾਇਆ। ਤੇ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਬਣਾ ਕੇ ਵੀ ਦੱਸ ਦਾਂਗੇ। ਤੇ ਨਹੀਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਕਿਹੜੀ ਕਿਹੜੀ ਚੀਜ਼ ਆਪਾਂ ਪਾਉਣੀ ਆ ਵਿੱਚ। ਤੇ ਤੁਸੀਂ ਜ਼ਰੂਰ ਬਣਾ ਕੇ ਤੇ ਆਪਦੇ ਬੱਚਿਆਂ ਦੇ, ਕਿਉਂਕਿ ਬੱਚਿਆਂ ਨੂੰ ਬਹੁਤ ਸ਼ੌਂਕ ਆ, ਜਿਹੜੀਆਂ ਛੋਟੀਆਂ ਬੱਚੀਆਂ ਨਾ, ਚਲੋ ਆਪਣਾ ਤਾਂ ਹੁਣ ਟਾਈਮ ਲੰਘ ਗਿਆ, ਆਪਾਂ ਤਾਂ ਕਹਿੰਦੇ ਚਲੋ ਕੋਈ ਗੱਲ ਨਹੀਂ, ਹਨਾ। ਤੇ ਬੱਚੇ ਆ ਜਿਹੜੇ ਛੋਟੀਆਂ ਬੱਚੀਆਂ ਨਾ, ਉਹਨਾਂ ਨੂੰ ਬਹੁਤ ਸ਼ੌਂਕ ਆ ਕਿ ਸਾਡੇ ਲੰਬੇ ਲੰਬੇ ਵਾਲ ਹੋਣ। ਤੇ ਅੱਜ ਦੇ ਟਾਈਮ ਪਤਾ ਨਹੀਂ ਖਾਣ ਪੀਣ ਹੀ ਆਪਣਾ ਉਦਾਂ ਦਾ ਹੋ ਗਿਆ ਤੇ ਆਪਣੇ ਵਾਲ ਲੰਬੇ ਨਹੀਂ ਹੁੰਦੇ ਬੱਚਿਆਂ ਦੇ। ਤੇ ਤੁਸੀਂ ਇਹ ਵਾਲਾ ਤੇਲ ਬਣਾ ਕੇ ਟਰਾਈ ਕਰਿਓ ਜ਼ਰੂਰ ਤੇ ਫਿਰ ਤੁਸੀਂ ਫਰਕ ਦੇਖਿਓ ਆਪਣੇ ਆਪ ਹੀ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਓਕੇ ਜੀ, ਧੰਨਵਾਦ।